ਹਾਂਜੀ ਦੋਸਤੋ, ਜਦੋਂ ਅਸੀਂ YouTube ਤੇ ਲੋਕਾਂ ਦੇ ਚੈਨਲ ਦੇਖਦੇ ਹਾਂ, ਵੀਡੀਓ ਦੇਖਦੇ ਹਾਂ, ਸ਼ਾਰਟਸ ਦੇਖਦੇ ਹਾਂ, ਸਾਡਾ ਵੀ ਦਿਲ ਕਰਦਾ ਕਿ ਅਸੀਂ ਵੀ ਆਪਣਾ ਚੈਨਲ ਬਣਾਈਏ, ਚੈਨਲ ਬਣਾਈਏ ਅਤੇ ਮੋਟੀ ਸਾਰੀ ਕਮਾਈ ਕਰੀਏ। ਪਰ ਅਸੀਂ ਕੁਝ ਗੱਲਾਂ ਦਾ ਧਿਆਨ ਨਹੀਂ ਰੱਖਦੇ, ਜਿਹਦੇ ਕਰਕੇ ਅਸੀਂ ਆਪਣਾ ਚੈਨਲ ਗਰੋ ਨਹੀਂ ਕਰ ਸਕਦੇ ਅਤੇ ਅਸੀਂ ਕਮਾਈ ਤੋਂ ਵਾਂਝੇ ਰਹਿ ਜਾਂਦੇ ਹਾਂ। ਉਹਦੇ ਬਾਰੇ ਕੁਝ ਗੱਲਾਂ ਕਰਾਂਗੇ, ਉਹਨਾਂ ਗੱਲਾਂ ਦਾ ਜ਼ਰੂਰ ਧਿਆਨ ਰੱਖਿਓ ਜਿਨ੍ਹਾਂ ਨੇ ਨਵਾਂ-ਨਵਾਂ ਚੈਨਲ ਬਣਾਇਆ ਜਾਂ ਜਿਹੜੇ ਦੋਸਤ ਚੈਨਲ ਬਣਾਉਣ ਬਾਰੇ ਸੋਚ ਰਹੇ ਨੇ। ਨੰਬਰ 1, ਕਿਹੜੀ ਗੱਲ ਦਾ ਖਿਆਲ ਰੱਖਣਾ? ਤੁਸੀਂ ਇਹ ਖਿਆਲ ਰੱਖਣਾ ਹੈ ਕਿ ਤੁਸੀਂ ਸਭ ਤੋਂ ਪਹਿਲਾਂ ਤਾਂ ਰੈਗੂਲਰ ਕੰਮ ਕਰਨਾ। ਇਹ ਨਹੀਂ ਕਿ 10 ਕੁ ਦਿਨ ਲਗਾਤਾਰ ਵੀਡੀਓ ਪਾ ਕੇ ਅਤੇ 11ਵੇਂ ਇੱਕ ਦਿਨ ਫਿਰ ਆਪਾਂ ਅੱਗਾ ਪਿੱਛਾ ਜਿਹਾ ਕਰ ਦਈਏ ਵੀ ਹੁਣ ਹੋਰ ਨਹੀਂ ਵੀਡੀਓ ਪਾ ਸਕਦੇ, ਹੈ ਨਾ। ਤੁਹਾਨੂੰ ਰੈਗੂਲਰ ਕੰਮ ਕਰਨਾ ਪੈਣਾ। ਦੂਜਾ ਨੰਬਰ, ਤੁਹਾਡੀ ਵੀਡੀਓ ਦੀ ਕੁਆਲਿਟੀ ਵਧੀਆ ਹੋਣੀ ਚਾਹੀਦੀ ਹੈ। ਉਹਦੇ ਵਿੱਚ ਤੁਹਾਡੀ ਆਵਾਜ਼ ਦੀ ਕੁਆਲਿਟੀ ਵਧੀਆ ਹੋਣੀ ਚਾਹੀਦੀ ਹੈ, ਤੁਹਾਡੇ ਬੋਲਣ ਦਾ ਤਰੀਕਾ ਵਧੀਆ ਹੋਣਾ ਚਾਹੀਦਾ। ਬਾਕੀ ਇਹ ਗੱਲ ਹੈ, ਬੋਲਣ ਦਾ ਤਰੀਕਾ ਜਦੋਂ ਅਸੀਂ ਕੰਮ ਸ਼ੁਰੂ ਕਰਾਂਗੇ, ਹੌਲੀ ਹੌਲੀ ਸੁਧਾਰ ਆ ਜਾਂਦਾ ਜੀ। ਅਤੇ ਤੁਸੀਂ ਦਿਲ ਨਹੀਂ ਛੱਡਣਾ। ਤੁਹਾਡੇ ਕੋਲ ਇੰਨਾ ਕੁ ਆਪਣੇ ਬੋਲਣ ਦਾ ਹੋਣਾ ਚਾਹੀਦਾ ਕਿ ਤੁਸੀਂ 20, 30, 40, 50 ਵੀਡੀਓ ਲਗਾਤਾਰ ਤੁਸੀਂ ਬਣਾ ਸਕਦੇ ਹੋ ਅਤੇ ਉਸ ਤੋਂ ਬਾਅਦ ਹੀ ਸੋਚ ਸਕਦੇ ਹੋ ਕਿ ਤੁਹਾਡਾ ਚੈਨਲ ਗਰੋ ਹੋਏਗਾ। ਉਸ ਤੋਂ ਅੱਗੇ ਗੱਲ ਧਿਆਨ ਰੱਖਣ ਯੋਗ ਇਹ ਹੈ ਕਿ ਤੁਸੀਂ ਕਿਸੇ ਦੀ ਵੀਡੀਓ ਚੱਕ ਕੇ ਆਪਣੇ ਚੈਨਲ 'ਤੇ ਨਹੀਂ ਪਾਉਣੀ, ਜਿਹਦੇ ਨਾਲ ਕਾਪੀਰਾਈਟ ਆ ਸਕਦਾ, ਕਲੇਮ ਆ ਸਕਦਾ, ਸਟ੍ਰਾਈਕ ਆ ਸਕਦੀ ਹੈ, ਤੁਹਾਡਾ ਚੈਨਲ ਬੰਦ ਹੋ ਸਕਦਾ, ਤੁਹਾਡਾ ਚੈਨਲ ਡਿਲੀਟ ਹੋ ਸਕਦਾ। ਇਹਨਾਂ ਗੱਲਾਂ ਦਾ ਜ਼ਰੂਰ ਧਿਆਨ ਰੱਖਣਾ। ਇਸ ਤੋਂ ਬਾਅਦ ਅੱਗੇ ਇੱਕ ਹੋਰ ਗੱਲ ਹੈ ਕਿ ਜਦੋਂ ਤੁਸੀਂ ਵੀਡੀਓ ਬਣਾਉਣੀ ਹੈ, ਉਹਦੇ ਵਿੱਚ ਜਿਹੜੀ ਜਾਣਕਾਰੀ ਦੇਣੀ ਹੈ ਬਿਲਕੁਲ ਸਹੀ ਹੋਣੀ ਚਾਹੀਦੀ ਹੈ। ਉਹਦੇ ਵਿੱਚ ਝੂਠ ਫਰੇਬ ਨਹੀਂ ਹੋਣਾ ਚਾਹੀਦਾ। ਗਲਤ ਦਿੱਤੀ ਜਾਣਕਾਰੀ ਤੁਹਾਡਾ ਚੈਨਲ ਉੱਥੇ ਹੀ ਰੋਕ ਦੇਊਗੀ, ਤੁਹਾਡਾ ਚੈਨਲ ਗਰੋ ਨਹੀਂ ਹੋਏਗਾ, ਤੁਹਾਡੇ ਚੈਨਲ 'ਤੇ ਵਿਊ ਨਹੀਂ ਆਉਣਗੇ, ਤੁਹਾਡੇ ਸਬਸਕ੍ਰਾਈਬਰ ਨਹੀਂ ਵਧਣਗੇ। ਇਹਨਾਂ ਗੱਲਾਂ ਦਾ ਜ਼ਰੂਰ ਧਿਆਨ ਰੱਖਣਾ। ਇਹਨਾਂ ਗੱਲਾਂ ਦੇ ਨਾਲ ਨਾਲ ਹੋਰ ਗੱਲਾਂ ਵੀ ਨੇ ਜਿਹੜੀਆਂ ਗੱਲਾਂ ਦਾ ਅਸੀਂ ਧਿਆਨ ਰੱਖੀਏ ਕਿ ਜਦੋਂ ਵੀ ਅਸੀਂ ਵੀਡੀਓ ਬਣਾਉਣੀ ਹੈ ਤਾਂ ਸਾਡਾ ਥੰਬਨੇਲ ਇੰਨਾ ਕੁ ਖਿੱਚਵਾਂ ਹੋਣਾ ਚਾਹੀਦਾ ਕਿ ਥੰਬਨੇਲ ਵੀ ਦੇਖ ਕੇ ਅਤੇ ਉਹ ਸਾਡੀ ਵੀਡੀਓ 'ਤੇ ਕਲਿੱਕ ਕਰੇ ਅਤੇ ਸਾਡੀ ਵੀਡੀਓ ਦੀ ਰੀਚ ਵਧੇ ਅਤੇ ਵਿਊ ਵਧਣ ਅਤੇ ਇਹਦੇ ਨਾਲ ਸਬਸਕ੍ਰਾਈਬਰ ਵੀ ਵਧਣਗੇ। ਇਹਨਾਂ ਗੱਲਾਂ ਦਾ ਜ਼ਰੂਰ ਧਿਆਨ ਰੱਖਿਓ। ਇਸ ਤੋਂ ਇਲਾਵਾ ਜਦੋਂ ਅਸੀਂ ਵੀਡੀਓ ਅਪਲੋਡ ਕਰਨੀ ਹੈ, ਸਹੀ ਤਰੀਕੇ ਨਾਲ ਉਹਦਾ ਟਾਈਟਲ ਦੇਣਾ, ਟੈਗ ਲਾਉਣੇ ਹੈ ਅਤੇ ਡਿਸਕ੍ਰਿਪਸ਼ਨ ਦੇ ਵਿੱਚ ਲਿਖਣਾ, ਜੋ ਵੀ ਅਸੀਂ ਵਧੀਆ ਤਰੀਕੇ ਨਾਲ ਲਿਖਣਾ। ਇਹਨਾਂ ਗੱਲਾਂ ਦਾ ਜ਼ਰੂਰ ਧਿਆਨ ਰੱਖਣਾ। ਸੋ ਇਹਨਾਂ ਗੱਲਾਂ ਕਰਕੇ ਹੀ ਸਾਡੀ ਵੀਡੀਓ ਜ਼ਿਆਦਾ ਚੱਲੇਗੀ, ਵਾਇਰਲ ਹੋਏਗੀ। ਅਤੇ ਇਸ ਤੋਂ ਅਗਲੀ ਇੱਕ ਗੱਲ ਖਾਸ ਹੋਰ ਹੈ ਕਿ ਜੇ ਇਹ ਕੰਮ ਕਰਨਾ ਤਾਂ ਹੌਸਲਾ ਨਹੀਂ ਹਾਰਨਾ। ਪਹਿਲੇ ਦਿਨ ਤੋਂ ਇਹ ਨਹੀਂ ਸੋਚਣਾ ਕਿ ਸਾਨੂੰ ਦੂਜੇ ਦਿਨ ਸਾਨੂੰ ਡਾਲਰ ਬਣਨੇ ਸ਼ੁਰੂ ਹੋ ਜਾਣ। ਕੰਮ ਰੈਗੂਲਰ ਕਰੋ, ਲਗਾਤਾਰ ਕਰੋ, ਵਧੀਆ ਕਰੋ, ਬਸ ਕਰਦੇ ਰਹੋ। ਤੁਹਾਡੀ ਮਿਹਨਤ ਦਾ ਫਲ ਤੁਹਾਨੂੰ ਜ਼ਰੂਰ ਮਿਲੇਗਾ। ਇਸ ਤੋਂ ਇਲਾਵਾ ਜਿਹੜੀ ਤੁਹਾਡੀ ਵੀਡੀਓ ਹੋਵੇਗੀ ਨਾ, ਉਹਦੇ ਵਿੱਚ ਤੁਹਾਡਾ ਜਿਹੜਾ ਹੈ ਕੈਟਾਗਰੀ ਦਾ ਧਿਆਨ ਰੱਖਿਆ ਜਾਵੇ। ਕੈਟਾਗਰੀ, ਇੱਕੋ ਹੀ ਕੈਟਾਗਰੀ ਦੀ ਵੀਡੀਓ ਤੁਹਾਡੇ ਚੈਨਲ ਤੇ ਅਪਲੋਡ ਹੋਣੀ ਚਾਹੀਦੀ ਹੈ। ਮਿਕਸ ਮਸਾਲਾ ਨਹੀਂ ਹੋਣਾ ਚਾਹੀਦਾ। ਜੇ ਤੁਹਾਡੀਆਂ ਵੀਡੀਓ 'ਚ ਮਿਕਸ ਮਸਾਲਾ ਹੋਏਗਾ, ਕੋਈ ਕੁਕਿੰਗ ਵਾਲੀ ਵੀਡੀਓ ਆ ਗਈ, ਕੋਈ ਫਨੀ ਵੀਡੀਓ ਆ ਗਈ, ਕਿਤੇ ਵਲੌਗ ਆ ਗਏ, ਕੋਈ ਟੈਕ ਵਾਲੀ ਵੀਡੀਓ ਆ ਗਈ, ਇਸ ਤਰ੍ਹਾਂ ਦਾ ਚੈਨਲ ਤੁਹਾਡਾ ਕਾਮਯਾਬ ਨਹੀਂ ਹੋਣਾ। ਤੁਸੀਂ ਇੱਕੋ ਹੀ ਕੈਟਾਗਰੀ ਚੂਜ਼ ਕਰ ਲਓ ਜਿਹਦੇ ਵਿੱਚ ਤੁਹਾਨੂੰ ਮੁਹਾਰਤ ਹੈ, ਜਿਹਦੇ ਸੰਬੰਧ 'ਚ ਤੁਸੀਂ ਵੀਡੀਓ ਬਣਾ ਸਕਦੇ ਹੋ, ਜਿਹਦਾ ਤੁਹਾਨੂੰ ਗਿਆਨ ਹੈ, ਜਿਹਦੀ ਤੁਹਾਨੂੰ ਜਾਣਕਾਰੀ ਹੈ। ਸੋ ਇੱਕ ਫੇਰ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਚੈਨਲ ਤੇ ਨਵੇਂ ਆਏ ਹੋ ਤਾਂ ਇਹਨੂੰ ਸਬਸਕ੍ਰਾਈਬ ਕਰ ਲਓ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਬਹੁਤ ਬਹੁਤ ਧੰਨਵਾਦ ਜੀ।